ਤੇ ਓਕਲੈਂਡ ਦੇ ਵਿੱਚ ਕਿਸ ਤਰ੍ਹਾਂ ਇੱਕ ਗੈਸ ਸਟੇਸ਼ਨ ਨੂੰ ਲੁੱਟਿਆ ਗਿਆ, ਜਿੱਥੇ ਸੌ ਤੋਂ ਵੱਧ ਲੋਕ ਹਾਜ਼ਰ ਸੀਗੇ, ਅਹ ਜਿਹੜੇ ਲੁਟੇਰੇ ਇਕੱਠੇ ਹੋਏ ਸੀ। ਅਹ ਤੇ ਆਪਾਂ ਜਿਹੜੇ ਸਾਡੇ ਸਰੋਤੇ ਆ ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੁਹਾਡੇ ਘਰਾਂ ਦੇ ਵਿੱਚ ਵੀ ਆਊਗੇ। ਅੱਜ ਸਦਰਨ California ਤੋਂ ਇੱਕ ਖਬਰ ਆ ਰਹੀ ਆ ਵੀ ਇੱਕ ਹਥਿਆਰ ਵਾਲਾ ਲੁਟੇਰਾ ਜਿਹੜਾ ਆ ਕਿਸੇ ਦੇ ਘਰ ਦੇ ਵਿੱਚ ਵੜ ਗਿਆ, ਲਾਸ ਐਂਜਲਸ ਦੀ ਨੇਬਰਹੁੱਡ ਦੇ ਵਿੱਚ, ਸੈਨ ਫਰਨਾਂਡੋ ਵੈਲੀ ਦੀ ਜਿਹੜੀ ਨੇਬਰਹੁੱਡ ਆ, ਅਹ ਤੇ ਅਹ ਉੱਥੇ ਘਰ ਦੇ ਵਿੱਚ ਜਿਹੜਾ ਬੰਦਾ ਸੀਗਾ ਉਹਦੇ ਕੋਲ ਗਨ ਸੀ, ਉਹਨੂੰ ਵੀ ਫਿਰ ਗੋਲੀਆਂ ਚਲਾਤੀਆਂ ਤੇ ਜਿਹੜਾ ਲੁੱਟਣ ਗਿਆ ਸੀ ਉਹਨੂੰ ਵੀ ਚਲਾਤੀਆਂ ਤੇ ਸਸਪੈਕਟ ਜਿਹੜਾ ਅਹ ਭੱਜ ਗਿਆ ਤੇ ਜੋ ਘਰ ਦਾ ਮਾਲਕ ਸੀ ਲੱਕਲੀ ਉਹ ਬਚ ਗਿਆ, ਉਹਦੇ ਗੋਲੀ ਤਾਂ ਜ਼ਰੂਰ ਲੱਗੀ ਪਰ ਉਹ ਸਰਵਾਈਵ ਕਰ ਗਿਆ। ਅਹ ਪੱਚੀ ਸਾਲਾਂ ਦਾ ਜਿਹੜਾ ਇੱਕ ਸਸਪੈਕਟ ਆ, ਅਹ ਉਹ ਘਰ ਦੇ ਵਿੱਚ ਹੀ ਫੱਟੜ ਹੋਇਆ, ਪਰ ਗਿਆਰਾਂ ਹਜ਼ਾਰ ਛੇ ਸੌ ਬਲਾਕ ਆਫ ਐਡੀਸਨ ਸਟਰੀਟ, ਅਹ ਇੱਥੇ ਇਹ ਸਾਰਾ ਕੁਝ ਵਾਪਰਿਆ। ਐਲ ਏ ਪੀ ਡੀ ਦੇ ਕੈਪਟਨ ਕੈਲੀ ਮੁਨੀਜ਼ ਉਹਨਾਂ ਨੇ ਇਹ ਦੱਸਿਆ ਹੈਗਾ, ਕਹਿੰਦੇ ਵੀ ਜਿਹੜਾ ਭੱਜਣ ਵਾਲਾ ਸਸਪੈਕਟ ਸੀ ਉਹ ਅਹ, ਅਫਰੀਕਨ ਅਮਰੀਕਨ ਮੇਲ ਦਾ ਦੱਸਿਆ ਜਾ ਰਿਹਾ ਹੈ ਤੇ ਉਹਦੀ ਜਿਹੜੀ ਉਮਰ ਆ ਉਹ ਟਵੰਟੀਜ਼ ਦੇ ਵਿੱਚ ਹੈਗੀ ਆ। ਤੇ ਜੋ ਘਰ ਦਾ ਮਾਲਕ ਸੀ ਉਹ ਕਹਿੰਦਾ ਵੀ ਮੈਂ ਜਦੋਂ ਉਸਨੂੰ ਫੋਕਸ ਇਲੈਵਨ ਵਾਲਿਆਂ ਨੇ ਪੁੱਛਿਆ, ਉਹ ਕਹਿੰਦਾ ਵੀ ਮੈਂ ਤਾਂ ਪਛਤਾ ਰਿਹਾ ਵੀ ਉਹ ਬੰਦਾ ਮੈਂ ਮਾਰਿਆ ਕਾਹਤੇ ਨਹੀਂ, ਵੀ ਉਹ ਤਾਂ ਬੰਦਾ ਠੋਕਣਾ ਹੀ ਸੀ, ਜੇ ਮੇਰੇ ਘਰ ਦੇ ਵਿੱਚ ਆ ਕੇ ਮੈਨੂੰ ਕੋਈ ਲੁੱਟਣ ਆ ਰਿਹਾ ਤੇ ਇਹ ਤਾਂ ਮੇਰਾ ਹੱਕ ਹੈਗਾ ਆ।
ਹੂੰ
ਤੇ ਅਹ, ਪੁਲਿਸ ਹਜੇ ਵੀ ਜੋ ਆ ਸਸਪੈਕਟ ਆ ਉਸ ਨੂੰ ਲੱਭ ਰਹੀ ਹੈਗੀ ਆ।
ਹੂੰ ਦੇਖੋ, ਉਹੀ ਜਿਹੜੀ ਗੱਲ ਦਾ ਡਰ ਆਪਾਂ ਜਤਾਉਂਦੇ ਰਹੇ ਆ, ਅਸੀਂ ਨਹੀਂ ਇਕੱਲੇ, ਬਹੁਤ ਦੁਨੀਆ ਜਿਹੜੀ ਆ ਉਹ ਜਤਾ ਰਹੀ ਆ ਵੀ ਇਵੈਂਚੁਅਲੀ ਲੁਟੇਰਿਆਂ ਨੇ ਕਿੱਧਰ ਨੂੰ ਰੁਖ ਕਰਨਾ, ਤੁਹਾਡੇ ਘਰਾਂ ਵੱਲ ਨੂੰ। ਕੱਲ੍ਹ ਵੀ ਆਪਾਂ ਗੱਲ ਆਖੀ ਸੀ, ਅੱਜ ਵੀ ਫੇਰ ਕਹਿੰਦੇ ਆ, ਭਾਈ ਆਪਣੀ ਸੁਰੱਖਿਆ ਦੇ ਲਈ ਆਪ ਪ੍ਰਬੰਧ ਕਰੋ। ਪੁਲਿਸ ਹਮੇਸ਼ਾ ਆਫਟਰ ਇਨਸੀਡੈਂਟ ਪਹੁੰਚਦੀ ਆ, ਇਨਸੀਡੈਂਟ ਬਚਾਉਣ ਤੋਂ ਪਹਿਲਾਂ ਬਹੁਤ ਹੀ ਕੋਈ ਕਿਸਮਤ ਵਾਲਾ ਹੋਊਗਾ ਜੇ ਉੱਥੇ ਪੁਲਿਸ ਉੱਥੇ ਜਿਹੜੀ ਉਹ ਪਹਿਲਾਂ ਪਹੁੰਚ ਜਾਵੇ, ਅਦਰਵਾਈਜ਼ ਆਲਵੇਜ਼ ਆਫਟਰ ਇਨਸੀਡੈਂਟ ਹੁੰਦੀ ਆ। ਆਪਣੀ ਸੇਫਟੀ, ਆਪਣੇ ਪਰਿਵਾਰ ਦੀ ਸੇਫਟੀ ਤੁਹਾਡੇ ਆਪਣੇ ਹੱਥਾਂ ਦੇ ਵਿੱਚ ਜਿਹੜੀ ਉਹ ਹੋਣੀ ਚਾਹੀਦੀ ਆ। ਤੁਹਾਡੇ ਨਾਲ ਨਾਲ ਤੁਹਾਡੇ ਪਰਿਵਾਰ ਨੂੰ ਵੀ ਇਹ ਸਾਰਾ ਕੁਝ ਜਿਹੜਾ ਉਹ ਪਤਾ ਹੋਣਾ ਚਾਹੀਦਾ। ਸੋ ਇਹ ਜ਼ਰੂਰ ਜਿਹੜਾ ਉਹ ਉਸ ਦੇ ਉੱਤੇ ਵਿਚਾਰ ਕਰਨ ਦੀ ਜ਼ਰੂਰਤ ਹੈਗੀ ਆ।
ਬਿਲਕੁਲ, ਅਪ੍ਰੈਲ ਮਹੀਨੇ ਦੇ ਵਿੱਚ ਵੀ ਨਿਊਪੋਰਟ ਬੀਚ ਦੇ ਇੱਕ ਘਰ ਦੇ ਵਿੱਚ ਬਰਗਲਰਸ ਜਿਹੜੇ ਆ ਉਹ ਵੜ ਗਏ ਸੀ ਤੇ ਉਹਨਾਂ ਨੂੰ ਵੀ ਜਿਹੜੀਆਂ ਗੋਲੀਆਂ ਮਾਰੀਆਂ ਗਈਆਂ ਸੀ ਘਰ ਦੇ ਮਾਲਕਾਂ ਨੂੰ। ਇਸ ਸੰਬੰਧ ਦੇ ਵਿੱਚ ਜਿਹੜੇ ਅਹ, ਪੁਲਿਸ ਦੇ ਆਫੀਸਰ ਮੁਨੀਜ਼ ਆ, ਅਹ, ਉਹਨਾਂ ਨੇ ਲੋਕਾਂ ਨੂੰ ਕੁਝ ਟਿਪ ਦਿੱਤੀਆਂ, ਕਹਿੰਦੇ ਵੀ ਡਿਫੈਂਸ ਦੇ ਲਈ ਤੁਹਾਡਾ ਬੈਸਟ ਲਾਈਨ ਇਹ ਆ ਵੀ ਜਿਹੜੇ ਤੁਹਾਡੇ ਗੁਆਂਢੀ ਆ ਤੁਸੀਂ ਉਹਨਾਂ ਨੂੰ ਜਾਣੋ, ਅਹ, ਤੁਸੀਂ ਅਵੇਅਰ ਹੋ ਵੀ ਆਲੇ ਦੁਆਲੇ ਕੀ ਕੁਝ ਵਾਪਰ ਰਿਹਾ ਹੈਗਾ ਆ, ਅਹ ਤੇ ਆਪਣੀਆਂ ਵਿੰਡੋਜ਼ ਸਿਕਿਉਰ ਕਰਕੇ ਰੱਖੋ। ਪਰ ਪ੍ਰੋਬਲਮ ਕੀ ਆ ਵੀ ਜਿਹੜਾ ਵੈਦਰ ਆ ਇਸ ਟਾਈਮ ਬੜੀ ਗਰਮੀ ਆ, ਅਹ ਉਹਦੇ ਕਰਕੇ ਆਪਾਂ ਵਿੰਡੋਜ਼ ਖੋਲ ਲੈਂਦੇ ਆ ਰਾਤ ਨੂੰ, ਉਹਦੇ ਲਈ ਬੜਾ ਈਜ਼ੀ ਹੁੰਦਾ ਜਿਹੜੇ ਬਰਗਲਰਸ ਆ ਉਹ ਘਰ ਦੇ ਵਿੱਚ ਐਂਟਰ ਹੋ ਸਕਦੇ ਹੈਗੇ ਆ, ਸੋ ਉਹਦਾ ਧਿਆਨ ਰੱਖੋ।
ਹੂੰ ਹੂੰ ਜੀ ਬਿਲਕੁਲ।